ਭਾਜੀ ਨਾਲ ਇੱਕ ਮਿੰਟ ਗੱਲ ਕਰਾਉਂਦੇ ਆ। ਲੁਧਿਆਣਾ ਸਾਹਨੇਵਾਲ ਤੋਂ ਆਏ ਆ, ਗੋਬਿੰਦਗੜ੍ਹ ਏਰੀਆ ਪੈਂਦਾ। ਭਾਈ, ਦੱਸੋ ਮਾੜਾ ਜਿਹਾ।
ਹਾਂਜੀ ਭਾਈ, ਵੀਡੀਓ ਦੇਖ ਕੇ ਆਏ ਸੀਗੇ ਸਰ।
ਠੀਕ ਹੈ ਜੀ।
ਸ਼ਾਪ ਦਾ ਪਤਾ ਲੱਗਿਆ ਸਰ Rate ਦਾ ਤੁਹਾਡਾ ਬਹੁਤ ਸਹੀ ਹੈ ਸਰ।
Okay. ਰੇਟ ਸਹੀ ਲੱਗਿਆ ਤੇ ਲੜਕਿਆਂ ਨੇ ਕਿੱਦਾਂ ਅਟੈਂਡ ਕੀਤਾ?
ਹਾਂਜੀ ਸਰ, ਬਹੁਤ ਵਧੀਆ ਕੇਅਰ ਕੀਤੀ ਹੈ ਜੀ।
ਆ ਭਾਈ ਨੇ ਗੱਡੀ ਲਈ ਹੈ ਜੀ। ਹੋਰ ਗੱਡੀ ਅਸੀਂ ਇਹਨਾਂ ਨੂੰ ਦਿੱਤੀ ਹੈ ਫੋਰਚੂਨਰ ਗੱਡੀ ਛੇ ਮੋਟਰਸ ਦੇ ਨਾਲ, ਸਿਰਫ ਪੈਂਹਠ ਸੌ ਰੁਪਏ ਦੀ, ਜਿਹਦੀ ਕੀਮਤ ਹੁੰਦੀ ਸੀ ਨੌਂ ਹਜ਼ਾਰ ਰੁਪਏ। ਸੋ Game ਖੇਡਣ ਲੱਗਿਆ ਭਾਜੀ ਨੂੰ। Game ਖੇਡਣਾ ਇੱਕ ਬਹਾਨਾ ਵਾ। ਭਾਜੀ ਨੂੰ ਗਿਫਟ ਮੈਂ ਦੇ ਕੇ ਭੇਜਣਾ ਵੀ ਭਾਜੀ ਬਹੁਤ ਪਿਆਰ ਨਾਲ ਆਇਆ। ਭਾਜੀ, ਆਪਾਂ Game ਖੇਡਦੇ ਆ। ਇਹਦੇ ਵਿੱਚ ਇੱਕ ਬਾਦਸ਼ਾਹ, ਆਹ ਬਾਦਸ਼ਾਹ ਤੁਸੀਂ ਲੱਭਣਾ ਚਾਰ ਪੱਤਿਆਂ ਦੇ ਵਿੱਚ। ਸੋ Game ਸਟਾਰਟ ਕਰਦੇ ਆ ਜੀ। Game ਸਟਾਰਟ ਹੁੰਦੀ ਹੈ ਆਪਣੀ ਆਲੋ। ਇਹ ਤੁਹਾਨੂੰ ਦੋ ਵਾਰੀਆਂ ਮਿਲਣੀਆਂ। ਦੋ ਵਾਰੀਆਂ ਜੇ ਤੁਸੀਂ ਇੱਕ ਵਾਰ ਚ ਵੀ ਜਿੱਤੋਗੇ ਤਾਂ ਤੁਸੀਂ ਵਿਨਰ ਗਿਣੇ ਜਾਓਗੇ। ਦੱਸੋ ਕਿੱਥੇ ਪੱਤਾ ਵਾ ਇੱਕ ਬਾਦਸ਼ਾਹ ਲੱਭਣਾ ਆਪਾਂ। ਹਾਂ, ਹੱਥ ਲਾ ਦਿਓ, ਆਪੇ ਪਲਟ ਦੂੰ ਪੱਤਾ। ਠੀਕ ਹੈ ਜੀ, ਭਾਈ ਨੇ ਆਹ ਪੱਤਾ ਚੂਜ਼ ਕੀਤਾ। ਵਾਹ ਜੀ ਵਾਹ, ਪਹਿਲੀ ਵਾਰ ਚ ਹੀ ਬਾਦਸ਼ਾਹ। ਸੋ ਭਾਜੀ ਵਿਨਰ ਨੇ ਸਾਡੇ। ਤੁਸੀਂ ਵੀ Game ਜਿੱਤ ਸਕਦੇ ਹੋ, Game ਸਾਡੇ ਨਾਲ ਖੇਡ ਸਕਦੇ ਹੋ, ਗਿਫਟ ਵੀ ਲੈ ਕੇ ਜਾਇਓ। ਨਾਲੇ ਬਹੁਤ ਵਧੀਆ ਲੱਗਦਾ ਜਦੋਂ Customer ਇੰਨੀ ਦੂਰੋਂ ਚੱਲ ਕੇ ਆਉਂਦਾ। ਜਰੂਰ ਦੱਸਿਆ ਕਰੋ। Thank you, thank you.